ਘਰ ਦੇ ਸਿਆਣੇ ਬਸ ਇਹੀ ਉਡੀਕ ਕਰ ਰਹੇ ਸਨ ਕਿ ਕਦੋਂ ਕੁੜੀ ਦੇ ਆਨੰਦ ਕਾਰਜ ਹੋਣ ਤੇ ਕਦੋਂ ਮੁੰਡੇ ਦੀ ਅਰਥੀ ਘਰ ਲੈ ਕੇ ਆਈਏ। ਇਹ ਗੱਲ ਉੱਨੀ ਸੌ ਅਠਾਨਵੇਂ ਦੀ ਹੈ, ਜਦੋਂ ਮੇਰੇ ਭਰਾ ਦਾ ਵਿਆਹ ਹੋਇਆ। ਬਹੁਤ ਹੀ ਸੋਹਣੀ ਭਰਜਾਈ ਵਿਆਹ ਕੇ ਲਿਆਇਆ ਮੇਰਾ ਵੀਰ। ਬਹੁਤ ਹੀ ਪਿਆਰੀ ਸੀ ਮੇਰੀ ਭਰਜਾਈ। ਮੇਰੇ ਵੀਰ ਨੂੰ ਆਪ ਤਾਂ ਘੱਟ ਹੀ ਸੋਹਣਾ ਸੀ, ਸਾਂਵਲਾ ਜਿਹਾ ਰੰਗ ਸੀ ਤੇ ਨੈਣ ਨਕਸ਼ ਵੀ ਮੋਟੇ ਸੀ, ਪਰ ਸੁਭਾਅ ਬਹੁਤ ਨਿੱਘਾ ਤੇ ਉਸ ਦੇ ਨੈਣ ਨਕਸ਼ ਨੂੰ ਜਿਵੇਂ ਲੁਕੋ ਰੱਖਿਆ ਸੀ। ਮੇਰਾ ਵੀਰ ਛੋਟੀ ਉਮਰ ਤੋਂ ਹੀ ਬਿਮਾਰ ਰਹਿੰਦਾ ਸੀ। ਇਹ ਵੀ ਨਹੀਂ ਸੀ ਕਿ ਉਸ ਨੂੰ ਕੋਈ ਜੱਦੀ ਬਿਮਾਰੀ ਸੀ, ਪਰ ਠੀਕ ਵੀ ਨਹੀਂ ਸੀ ਰਹਿੰਦਾ। ਕਦੇ ਕੁਛ ਦੁਖਣ ਲੱਗ ਜਾਂਦਾ ਤੇ ਕਦੇ ਕੁਛ, ਕਦੇ ਢੂਹੀ ਤੇ ਕਦੇ ਸਿਰ, ਤੇ ਕਦੇ ਕਿਸੇ ਡਾਕਟਰ ਨੇ ਅਟੈਕ ਦੀ ਬਿਮਾਰੀ ਦੱਸ ਦਿੱਤੀ। ਇੱਕ ਤਾਂ ਕਿਸੇ ਕੋਲ ਖੁੱਲ੍ਹ ਕੇ ਗੱਲ ਵੀ ਨਹੀਂ ਸੀ ਕਰਦਾ। ਜਦੋਂ ਬਿਮਾਰੀ ਉੱਤੋਂ ਦੀ ਪੈ ਜਾਂਦੀ, ਫੇਰ ਦੱਸਦਾ ਜਾਂ ਸਾਨੂੰ ਆਪ ਨੂੰ ਹੀ ਪਤਾ ਲੱਗਦਾ। ਫਿਕਰ ਕਰਦਾ ਸੀ ਬਾਪੂ ਦੀ ਵੀ ਇਹ ਤੰਗ ਹੁੰਦਾ, ਜਿੰਨੀ ਕਮਾਈ ਕਰਦਾ ਏ ਸਾਰੀ ਮੇਰੇ ਉੱਤੇ ਲੱਗੀ ਜਾਂਦੀ ਹੈ। ਪਰ ਰਿਸ਼ਤੇਦਾਰਾਂ ਨੇ ਉਸਨੂੰ ਮਸਾਂ ਅਠਾਰਾਂ ਉੱਨੀ ਸਾਲਾਂ ਦਾ ਹੋਣ ਦਿੱਤਾ ਕਿ ਰਿਸ਼ਤਿਆਂ ਵਾਲੇ ਆਉਣ ਲੱਗ ਪਏ। ਮੇਰੇ ਬਾਪੂ ਦੀ ਬੜੀ ਇੱਜ਼ਤ ਸੀ। ਪਿੰਡ ਵਿੱਚ ਨਾ ਕੋਈ ਨਸ਼ਾ ਸੀ ਤੇ ਨਾ ਹੀ ਕੋਈ ਵੈਲ ਐਬ ਸੀ। ਕਦੇ ਕਿਸੇ ਨਾਲ ਲੜਿਆ ਨਹੀਂ ਸੀ ਬਾਪੂ। ਬਸ ਸਾਰਾ ਦਿਨ ਦੋਵੇਂ ਪਿਓ ਪੁੱਤ ਇਕੱਠੇ ਕੰਮ ਕਰਦੇ ਰਹਿੰਦੇ। ਕਦੇ ਕੋਈ ਦਿਹਾੜੀਆ ਨਹੀਂ ਸੀ ਪਾਇਆ ਖੇਤ ਵਿੱਚ। ਮੇਰੇ ਵੀਰ ਨੂੰ ਇੰਨਾ ਕੰਮ ਕਰਦਿਆਂ ਵੇਖ ਸਾਰੇ ਭੈਣ ਭਾਈ ਕਹਿੰਦੇ ਰਹਿੰਦੇ ਵੀ ਤੁਸੀਂ ਇਸ ਨੂੰ ਰਿਸ਼ਤਾ ਲੈ ਲਓ, ਇਸ ਨੂੰ ਕਿਹੜਾ ਕੋਈ ਜੱਦੀ ਬਿਮਾਰੀ ਏ, ਇਹ ਬਿਮਾਰੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਇਹ ਕਿਹੜਾ ਕੋਈ ਵੱਡੀ ਗੱਲ ਹੈ। ਅਸੀਂ ਸਾਰਿਆਂ ਦੇ ਕਹਿਣ 'ਤੇ ਮੇਰੇ ਵੀਰ ਨੂੰ ਰਿਸ਼ਤਾ ਲੈ ਲਿਆ, ਜਦੋਂ ਉਸ ਦੀ ਉਮਰ ਮਸਾਂ ਉੱਨੀ ਵੀਹ ਸਾਲਾਂ ਦੀ ਹੀ ਸੀ। ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਹੀ ਉਸ ਨੂੰ ਇੱਕ ਨਾਮਰਦ ਬਿਮਾਰੀ ਆ ਚੁੰਬੜੀ। ਬਾਪੂ ਨੇ ਉਸ ਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੱਤਾ। ਮੇਰੀ ਭਰਜਾਈ ਇੰਨੀ ਚੰਗੀ, ਉਸ ਨੂੰ ਛੱਡ ਕੇ ਨਹੀਂ ਗਈ। ਉਡੀਕ ਕੀਤੀ ਕਿ ਚਲੋ ਠੀਕ ਹੋ ਜਾਏਗਾ। ਦਵਾਈਆਂ ਨਾਲ ਠੀਕ ਹੋ ਗਿਆ ਤੇ ਵਿਆਹ ਤੋਂ ਪੌਣੇ ਕੁ ਦੋ ਸਾਲ ਬਾਅਦ ਮੇਰੇ ਵੀਰ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਘਰ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਸੀ। ਮੇਰੇ ਵੀਰ ਲਈ ਇਸ ਤੋਂ ਵੱਡਾ ਖੁਸ਼ੀ ਦਾ ਕੋਈ ਹੋਰ ਦਿਨ ਨਹੀਂ ਸੀ। ਵਾਹਿਗੁਰੂ ਨੇ ਉਸ ਨੂੰ ਠੀਕ ਕਰ ਦਿੱਤਾ ਸੀ। ਵੈਸੇ ਤਾਂ ਅਸੀਂ ਦੋਵੇਂ ਭੈਣਾਂ ਹੀ ਕੁਆਰੀਆਂ ਬੈਠੀਆਂ ਸੀ ਘਰ ਵਿੱਚ, ਫੇਰ ਵੀ ਮੇਰੇ ਵੀਰ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਉਸ ਨੂੰ ਭਾਵੇਂ ਧੀ ਦੇ ਦਿੱਤੀ, ਉਸ ਦੇ ਘਰ ਵੀ ਕਿਲਕਾਰੀਆਂ ਵੱਜਣੀਆਂ ਮੇਰੀ ਭੈਣ ਮੰਗੀ ਹੋਈ ਸੀ। ਜਦੋਂ ਬੱਚੀ ਸਵਾ ਮਹੀਨੇ ਦੀ ਹੋਈ, ਭਾਬੀ ਉਸ ਦੇ ਪੇਕਿਆਂ ਤੋਂ ਲਿਆਂਦੀ ਗਈ ਤੇ ਮੇਰੀ ਭੈਣ ਦਾ ਵਿਆਹ ਧਰ ਦਿੱਤਾ ਗਿਆ। ਡਾਕਟਰ ਨੇ ਮੇਰੇ ਭਰਾ ਦੀ ਹਰ ਇੱਕ ਤਲੀ ਹੋਈ ਚੀਜ਼ ਬੰਦ ਕੀਤੀ ਹੋਈ ਸੀ। ਵਿਆਹ ਵਿੱਚ ਬਹੁਤ ਬਚਤ ਕੀਤੀ, ਅਲੱਗ ਖਾਣਾ ਬਣਾ ਕੇ ਦਿੰਦੇ ਰਹੇ, ਬਿਨਾਂ ਤੇਲ ਵਾਲਾ, ਪਰ ਹੋਣੀ ਨੇ ਪਿੱਛਾ ਨਾ ਛੱਡਿਆ, ਜਿਵੇਂ ਮਗਰ ਪਈ ਹੋਈ ਸੀ। ਮੇਰੀ ਭੈਣ ਦੇ ਸਹੁਰੇ ਘਰ ਭੈਣ ਦਾ ਸਮਾਨ ਛੱਡਣ ਚਲੇ ਗਏ। ਚਾਚੇ ਤਾਇਆਂ ਦੇ ਮੁੰਡੇ ਵੀ ਨਾਲ ਸੀ। ਮੇਰੀ ਭੈਣ ਦੇ ਸਹੁਰਿਆਂ ਨੇ ਚੰਗੇ ਪਕਵਾਨ ਬਣਾਏ ਤੇ ਮੇਰੀ ਭੈਣ ਦੀ ਸੱਸ ਨੇ ਖੁਸ਼ੀ ਵਿੱਚ ਪ੍ਰਸ਼ਾਦ ਵੀ ਬਣਾਇਆ ਤੇ ਉੱਥੇ ਉਹ ਜਵਾਬ ਨਾ ਦੇ ਸਕਿਆ। ਥੋੜ੍ਹਾ-ਥੋੜ੍ਹਾ ਸਾਰਾ ਸਮਾਨ ਖਾ ਹੀ ਲਿਆ। ਬੱਸ ਫੇਰ ਕੀ ਸੀ, ਸਾਰੇ ਰਸਤੇ ਉਲਟੀਆਂ ਕਰਦਾ ਆਇਆ। ਤੇ ਘਰ ਆ ਕੇ ਫੇਰ ਨਹੀਂ ਕਿਸੇ ਨੂੰ ਦੱਸਿਆ ਵੀ ਬਾਪੂ ਤਾਂ ਕੰਮ ਵਿੱਚ ਉਲਝਿਆ ਹੋਇਆ ਹੈ। ਕੁਝ ਦਿਨ ਲੰਘੇ, ਵਿਆਹ ਦੇ ਸਾਰੇ ਕਾਰਜ ਮੁੱਕ ਗਏ। ਕੰਮ-ਕਾਰ ਸਾਂਭਣ ਲੱਗ ਪਏ। ਦੋਵੇਂ ਪਿਓ-ਪੁੱਤ ਇਕੱਠੇ ਖੇਤ ਵਿੱਚ ਕੰਮ ਕਰ ਰਹੇ ਸੀ ਕਿ ਮੇਰੇ ਬਾਪੂ ਨੇ ਦੁਪਹਿਰ ਵੇਲੇ ਇੱਟਾਂ ਦੇ ਬਣੇ ਚੁੱਲ੍ਹੇ 'ਤੇ ਚਾਹ ਰੱਖ ਲਈ। ਮੇਰਾ ਵੀਰ ਵੀ ਖਾਲ ਵਿੱਚ ਹੱਥ ਪੈਰ ਧੋ ਕੇ ਮੰਜੇ ਤੇ ਉੱਤੇ ਲੰਬਾ ਪੈ ਗਿਆ। ਜਦੋਂ ਚਾਹ ਉਬਲ ਆਈ ਤਾਂ ਆਪੇ ਹੀ ਪਾਪੇ ਨੇ ਕਿਹਾ ਕਿ ਪੁੱਤ, ਮੈਨੂੰ ਦੁੱਧ ਫੜਾਈਂ। ਦੁੱਧ ਟਾਹਲੀ ਦੀ ਟਾਹਣੀ ਉੱਤੇ ਟੰਗਿਆ ਪਿਆ ਸੀ। ਜਦੋਂ ਉੱਠ ਕੇ ਦੁੱਧ ਲਾਹੁਣ ਲੱਗਿਆ ਤਾਂ ਚੱਕਰ ਖਾ ਕੇ ਪਿੱਛੇ ਹੀ ਡਿੱਗ ਪਿਆ। ਪਾਪੇ ਨੇ ਰੌਲਾ ਪਾ ਦਿੱਤਾ, ਖੇਤਾਂ ਵਾਲੇ ਆ ਗਏ। ਸਾਰਿਆਂ ਨੇ ਚੁੱਕਿਆ ਤੇ ਘਰ ਲੈ ਆਏ। ਟਰੈਕਟਰ 'ਤੇ ਘਰ ਲਿਆ ਕੇ ਨੁਹਾਇਆ ਤੇ ਮੰਡੀ ਡਾਕਟਰ ਕੋਲ ਲੈ ਗਏ। ਡਾਕਟਰ ਨੇ ਖੂਨ ਟੈਸਟ ਕੀਤਾ ਤਾਂ ਪੀਲੀਆ ਆ ਗਿਆ ਤੇ ਡਾਕਟਰ ਨੇ ਦਾਖਲ ਕਰ ਲਿਆ। ਦਵਾਈ ਸ਼ੁਰੂ ਕਰ ਦਿੱਤੀ। ਤੇ ਘਰ ਵਿੱਚ ਫੇਰ ਮੇਰੇ ਚਾਚਾ ਜੀ ਦੀ ਬੇਟੀ ਦਾ ਵਿਆਹ ਨੇੜੇ ਆ ਰਿਹਾ ਸੀ। ਪਾਪੇ ਹੋਰੀਂ ਪੰਜ ਭਰਾ ਸੀ। ਪਾਪਾ ਸਾਰਿਆਂ ਨਾਲੋਂ ਵੱਡੇ ਸੀ। ਛੋਟੀ ਉਮਰ ਤੋਂ ਹੀ ਸਾਰੀ ਜ਼ਿੰਮੇਵਾਰੀ ਪਾਪੇ ਦੇ ਗਲ ਸੀ। ਵਿਆਹ ਵੀ ਨੇੜੇ ਆ ਰਿਹਾ ਸੀ ਤੇ ਉੱਧਰ ਮੇਰੇ ਵੀਰ ਦੀ ਬਿਮਾਰੀ ਵੀ ਵੱਧਦੀ ਜਾ ਰਹੀ ਸੀ। ਮੇਰੇ ਬਾਪੂ ਦੀ ਦੁਫਾੜੇ ਲੱਤ ਸੀ। ਕਦੇ ਆਪਣੇ ਪੁੱਤ ਕੋਲ ਜਾਂਦਾ ਤੇ ਕਦੇ ਘਰ ਦੇ ਕਾਰਜ ਸਾਂਭਦਾ। ਡਾਕਟਰ ਨੇ ਵੀ ਜੱਗੋਂ ਤੇਰ੍ਹਵੀਂ ਕਰੀ ਸਾਡੇ ਨਾਲ। ਮੁੰਡੇ ਨੂੰ ਦਾਖਲ ਕਰਕੇ ਆਪ ਸ਼ਿਮਲੇ ਘੁੰਮਣ ਚਲਾ ਗਿਆ। ਪਿੱਛੋਂ ਮੁੰਡੇ ਦੀ ਹਾਲਤ ਹੋਰ ਖਰਾਬ ਹੋ ਗਈ। ਡਾਕਟਰ ਅੱਠਾਂ-ਸੱਤਾਂ ਦਿਨਾਂ ਬਾਅਦ ਵਾਪਸ ਆਇਆ ਤੇ ਮੇਰੇ ਭਰਾ ਦੀ ਹਾਲਤ ਬਹੁਤ ਨਾਜ਼ੁਕ ਹੋ ਚੁੱਕੀ ਸੀ। ਰੋਜ਼ਾਨਾ ਦੇ ਬਲੱਡ ਸੈਂਪਲਾਂ ਨੇ ਤਾਂ ਸਾਰਾ ਖੂਨ ਹੀ ਪੀ ਲਿਆ ਸੀ। ਡਾਕਟਰ ਨੇ ਆਉਂਦੇ ਸਾਰ ਹੀ ਪਰਚਾ ਕੱਟ ਦਿੱਤਾ ਚੰਡੀਗੜ੍ਹ ਦਾ।
ਮੁੰਡੇ ਨੂੰ ਚੁੱਕ ਕੇ ਚੰਡੀਗੜ੍ਹ ਲਿਜਾਣ ਲੱਗੇ ਤਾਂ ਬਸ ਜਾਂਦੀ ਵਾਰੀ ਇੱਕ ਵਾਰ ਫੇਰ ਹੀ ਮੇਰੀ ਮਾਂ ਵੱਲ ਅੱਖਾਂ ਭਰ ਕੇ ਵੇਖਿਆ, ਫੇਰ ਤਾਂ ਅੱਖਾਂ ਹੀ ਨਹੀਂ ਖੋਲ੍ਹਣ ਦਿੱਤੀਆਂ। ਮੇਰੀ ਭੂਆ ਦੀ ਕੁੜੀ ਪੀ ਜੀ ਆਈ ਵਿੱਚ ਨਰਸ ਸੀ। ਬਥੇਰੀ ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਬਹੁਤ ਦੇਰ ਹੋ ਚੁੱਕੀ ਸੀ। ਡਾਕਟਰਾਂ ਨੇ ਆਪਣੀ ਪੂਰੀ ਵਾਹ ਲਾ ਲਈ, ਪਰ ਵਾਹਿਗੁਰੂ ਨੇ ਸਾਥ ਨਾ ਦਿੱਤਾ। ਆਪਣੇ ਕੋਲ ਬੁਲਾ ਲਿਆ। ਉਸ ਦਿਨ ਘਰ ਵਿੱਚ ਮੇਰੇ ਚਾਚਾ ਜੀ ਦੀ ਬੇਟੀ ਦੇ ਵਿਆਹ ਦੀ ਰੋਟੀ ਸੀ ਤੇ ਅਗਲੇ ਦਿਨ ਆਨੰਦ ਕਾਰਜ ਸਨ। ਡਾਕਟਰ ਨੇ ਮੇਰੇ ਵੀਰ ਨੂੰ ਤੁਰੰਤ ਛੁੱਟੀ ਕੱਟ ਦਿੱਤੀ ਤੇ ਕਿਹਾ, ਇਸ ਦੀ ਡੈੱਡ ਬਾਡੀ ਨੂੰ ਘਰ ਲਿਜਾ ਕੇ ਇਸ ਦਾ ਛੇਤੀ ਸੰਸਕਾਰ ਕਰ ਦਿੱਤਾ ਜਾਵੇ, ਕਿਤੇ ਬਾਡੀ ਵਿੱਚੋਂ ਪਾਣੀ ਨਾ ਰਸਣ ਲੱਗ ਜਾਵੇ। ਰਾਤ ਦੇ ਤੁਰੇ ਤੇ ਸਵੇਰੇ ਦਸ ਗਿਆਰਾਂ ਵਜੇ ਪਹੁੰਚੇ। ਪਿੰਡ ਤੋਂ ਥੋੜ੍ਹੀ ਦੂਰ ਜਾ ਕੇ ਘਰ ਫੋਨ ਕਰਕੇ ਪਤਾ ਕੀਤਾ ਤਾਂ ਜੰਝ ਪਹਿਲਾਂ ਪਿੰਡ ਪਹੁੰਚ ਗਈ ਸੀ। ਘਰ ਦੇ ਸਿਆਣਿਆਂ ਨੂੰ ਕਿਹਾ ਗਿਆ ਕਿ ਕੁੜੀ ਨੂੰ ਛੇਤੀ ਆਨੰਦ ਕਾਰਜ ਦੀ ਰਸਮ ਕਰਵਾ ਦਿਓ ਤੇ ਮੇਰੇ ਵੀਰ ਦੀ ਲਾਸ਼ ਨੂੰ ਘਰ ਲਿਆਂਦਾ ਜਾਵੇ। ਜੰਝ ਨੂੰ ਬਿਨਾਂ ਰੋਟੀ ਖਵਾਏ ਹੀ ਆਨੰਦ ਕਾਰਜ ਸ਼ੁਰੂ ਕਰ ਦਿੱਤੇ। ਸਾਰੇ ਹੈਰਾਨ ਤਾਂ ਸੀ ਵੀ ਇਹ ਕੀ ਹੋ ਰਿਹਾ ਹੈ, ਪਰ ਕਿਸੇ ਨੂੰ ਵੀ ਸਮਝ ਨਹੀਂ ਆ ਰਹੀ ਸੀ। ਆਨੰਦ ਕਾਰਜ ਹੁੰਦਿਆਂ ਹੀ ਕੁੜੀ ਦੀ ਡੋਲੀ ਤੋਰ ਦਿੱਤੀ ਤੇ ਸਾਰੇ ਰਿਸ਼ਤੇਦਾਰਾਂ ਨੂੰ ਸਾਡੇ ਘਰ ਭੇਜ ਦਿੱਤਾ। ਸਾਡੇ ਘਰ ਵਿੱਚ ਤਾਂ ਸਾਡੇ ਆਉਂਦਿਆਂ ਨੂੰ ਇੱਕ ਪਿੰਡ ਦੇ ਦੋ ਪਿੰਡ ਇਕੱਠੇ ਹੋਏ ਪਏ ਸੀ। ਅਸੀਂ ਵੀ ਸਮਝ ਗਏ ਕਿ ਵੀਰੇ ਦੀ ਬਾਡੀ ਨੂੰ ਘਰ ਲਿਆਂਦਾ ਗਿਆ। ਦੇਖ ਕੇ ਸਾਰੇ ਪਿੰਡ ਦੀਆਂ ਭੁੱਬਾਂ ਨਿਕਲ ਗਈਆਂ। ਤਾਂਗਿਆਂ ਨਾਲ ਸਿਉਂਤੀ ਹੋਈ ਲਾਸ਼, ਛੋਟੇ ਬੱਚਿਆਂ ਦੀ ਬੱਚਿਆਂ ਨੂੰ ਤਾਂ ਬਾਡੀ ਦੇਖਣ ਤੋਂ ਪਰ੍ਹਾਂ ਕਰ ਦਿੱਤਾ ਗਿਆ। ਸੰਸਕਾਰ ਦੀ ਤਿਆਰੀ ਕਰਨ ਲੱਗ ਪਏ। ਮੈਂ ਉਦੋਂ ਮਸਾਂ ਗਿਆਰਾਂ ਬਾਰਾਂ ਕੁ ਸਾਲਾਂ ਦੀ ਸੀ। ਮੈਨੂੰ ਵੀ ਮੇਰੇ ਵੀਰ ਦੇ ਕੋਲ ਨਹੀਂ ਜਾਣ ਦਿੱਤਾ ਗਿਆ। ਮੈਂ ਮਸਾਂ ਮੇਰੇ ਚਾਚਾ ਜੀ ਦੇ ਮਿੰਨਤਾਂ ਕਰਕੇ ਥੋੜ੍ਹਾ ਜਿਹਾ ਚਿਹਰਾ ਵੇਖਿਆ। ਬਿਲਕੁਲ ਬੇਸਿਆਣ ਸੀ। ਚਿਹਰਾ ਕਾਲਾ ਹੋਇਆ ਪਿਆ ਸੀ। ਕੋਈ ਵੀ ਵੇਖ ਕੇ ਬਸ ਭੁੱਬਾਂ ਮਾਰਨ ਲੱਗ ਪੈਂਦਾ ਸੀ। ਸੰਸਕਾਰ ਕਰਕੇ ਘਰ ਆਏ ਤੇ ਸਾਰਾ ਪਿੰਡ ਅੱਧੀ ਰਾਤ ਤੱਕ ਸਾਡੇ ਘਰ ਹੀ ਬੈਠਾ ਰਿਹਾ। ਉਸ ਦਿਨ ਕਿਸੇ ਨੇ ਘਰ ਰੋਟੀ ਨਹੀਂ ਪੱਕੀ। ਸਾਰੇ ਇਹੀ ਗੱਲਾਂ ਕਰਦੇ ਰਹੇ ਕਿ ਨਵੀਂ ਵਿਆਹੀ ਵਹੁਟੀ ਦੇ ਤਿੰਨ ਮਹੀਨਿਆਂ ਦੀ ਬੱਚੀ, ਬੁੱਢਾ ਮਾਂ-ਬਾਪ ਤੇ ਇੱਕ ਕੁਆਰੀ ਭੈਣ ਨੂੰ ਛੱਡ ਕੇ ਚਲਾ ਗਿਆ। ਪਰਮਾਤਮਾ ਨੇ ਕੱਚੀ ਪੱਕੀ ਕੁਝ ਵੀ ਨਹੀਂ ਵੇਖੀ। ਚਾਰੇ ਪਾਸੇ ਬਸ ਰੋਣ ਦੀਆਂ ਹੀ ਆਵਾਜ਼ਾਂ ਆ ਰਹੀਆਂ ਸਨ।
ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਇਸ ਬਾਰੇ ਵੱਧ ਤੋਂ ਵੱਧ ਆਪਣੇ ਕਮੈਂਟ ਕਰਕੇ ਦੱਸੋ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।